ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਹੋ ਗਿਆ ਜੀ ਮੈਨੂੰ ਲੱਗਦਾ 4:30, 4:45 ਹੋ ਰਹੇ ਨੇ। ਆਹ ਦੇਖੋ, ਮੇਰਾ ਨਵਾਂ ਕੰਮ ਹੋ ਗਿਆ। ਇਹ ਤਾਂ ਮੈਂ ਉੱਪਰ ਦਵਾਈ ਮਲਮ ਲਾਈ ਹੋਈ ਟਿਓ ਵੀ ਕੁਰੇ ਹੋ ਗਿਆ। ਇਹ ਮੈਂ ਡਾਕਟਰ ਕੋਲੇ ਗਈ ਤੀ ਅੱਜ। ਕੱਲ੍ਹ ਇਹ ਸਾਰਾ ਪਹਿਲਾਂ ਸਵੇਰੇ ਤੋਂ ਲੈ ਕੇ ਨਾ ਮੱਚਣਾ ਸਟਾਰਟ ਹੋਇਆ, ਪੂਰਾ ਮੱਚੀ ਗਿਆ ਉਰੋਂ। ਮੈਂ ਆਖਿਆ ਪਤਾ ਨਹੀਂ ਕੀ ਵੀ ਕੋਈ ਇਨਫੈਕਸ਼ਨ ਹੋ ਗਈ ਜਾਂ ਕੋਈ ਰੈਡਨੈਸ ਜਿਹੀ ਹੋ ਗਈ, ਪਰ ਇਹ ਅੱਜ ਫਿਰ ਇਹਦੇ ਵਿੱਚ ਨਾ ਸਾਰੀ ਜਗ੍ਹਾ ਤੇ ਪੂਰਾ ਮੱਚਿਆ, ਸਾਰੀ ਰਾਤ ਮੱਚੀ ਗਿਆ। ਕਦੇ ਮੈਂ ਠੰਡਾ ਐਲੋਵੀਰਾ ਲਾ ਲਾਂ, ਕਦੇ ਕੁਛ ਲਾ ਲਾਂ, ਕਦੇ ਕੁਛ, 5 ਕੁ ਮਿੰਟ ਹਟਦਾ ਤੀ, ਫਿਰ ਉਹੀ ਕੁਛ ਹੋ ਜਾਂਦਾ ਸੀ। ਉਹ ਡਾਕਟਰ ਕਹਿੰਦਾ ਵੀ ਇਹ ਜਨੇਊ ਬੋਲਦੇ ਨੇ ਜਿਹਨੂੰ, ਇਹ ਉਹ ਆ, ਹਜੇ ਆਹ ਕਸਰ ਰਹਿੰਦੀ ਤੀ, ਇਹਦਾ ਮੱਚਦਾ ਹੀ ਬਹੁਤ ਹੈ। ਜੇ ਤੁਹਾਡੇ ਕੋਲ ਕੋਈ ਇਹਦਾ ਕਿਸੇ ਵੀ ਭੈਣ ਭਰਾ ਨੂੰ ਦੇਸੀ ਇਲਾਜ ਦਾ ਪਤਾ, ਮੈਨੂੰ ਜ਼ਰੂਰ ਦੱਸਿਓ। ਮੈਂ ਤਾਂ ਪਹਿਲਾਂ ਹੀ ਮਸਾਂ ਕੰਮ ਕਰਦੀ ਤੀ, ਇੰਨੀ ਔਖੀ ਹੋਈ ਪਈ ਤੀ, ਕਦੇ ਸਾਹ ਚੜ੍ਹ ਜਾਂਦਾ ਤੀ, ਕਦੇ ਕੁਛ, ਕਦੇ ਕੁਛ, ਸਾਰਿਆਂ ਦਾ ਹੁੰਦਾ। ਹੁਣ ਇਹ ਹੋ ਗਿਆ, ਬੋਲਿਆ ਵੀ ਨਹੀਂ ਜਾਂਦਾ, ਮੂੰਹ ਇੱਧਰ ਤਾਂ ਪਾਸਾ ਸੁੱਜਿਆ ਪਿਆ ਸਾਰਾ, ਕਿਵੇਂ ਹੋ ਗਿਆ ਦੇਖੋ। ਆਹ ਪਿਲਕਰੇ ਹੋਏ ਪਏ ਨੇ, ਵਿੱਚ ਪਾਣੀ ਭਰਿਆ ਪਿਆ ਸਾਰਾ ਉਰੇ ਵੀ। ਉਹਨਾਂ ਨੇ 3 ਦਿਨ ਦੀ ਦਵਾਈ ਦਿੱਤੀ ਹੈ, ਕਹਿੰਦੇ ਲਗਾਤਾਰ ਦਵਾਈ ਖਾਣੀ ਹੈ, ਮਲਮ ਦਿਨ ਵਿੱਚ ਦੀ ਦੋ ਵਾਰ ਤਾਂ ਲਾਉਣੀ ਲਾਉਣੀ। ਮੈਂ ਜਦੋਂ ਦੀ ਆਈ ਹਾਂ ਦੋ ਤਿੰਨ ਵਾਰ ਲਾ ਲਈ ਦਵਾਈ, ਕਿਉਂ ਐ ਵੀ ਮੱਚਣੋਂ ਹਟੇ, ਛੇਤੀ ਆਰਾਮ ਆ ਜੇ। ਬਾਹਲਾ ਇਹ ਤਾਂ ਵਾਧਾ ਵਧਿਆ ਬਹੁਤ ਮਾੜਾ ਹੈ। ਸਾਡੀ ਉਰੇ ਵਾਲੀ ਮੰਮੀ ਦੇ ਹੋ ਗਿਆ ਤੀ ਮਹੀਨਾ ਡੇਢ ਮਹੀਨਾ ਵਿਚਾਰੀ, ਉਹਦੇ ਇੱਥੇ ਬੱਖੀ 'ਚ ਤੀਗਾ, ਆਹ ਉਰੇ ਐਂ ਦੋਨੇ ਪਾਸੇ ਸਾਈਡ ਤੇ ਪੇਟ 'ਚ ਅੱਧਾ, ਢੂਹੀ 'ਚ ਅੱਧਾ ਇੱਧਰ। ਆਹ ਤਾਂ ਬਹੁਤ ਔਖਾ, ਮੂੰਹ ਨਾਲ ਤਾਂ ਬੋਲਿਆ ਵੀ ਨਹੀਂ ਜਾਂਦਾ। ਚਾਹ ਵੀ ਪਿੰਦਰ ਤੋਂ ਕਰਾਈ ਉਹਨਾਂ ਨੇ, ਪੱਤੀ ਪਾ ਕੇ ਐਂ ਕਰਤੀ ਕਰਾਂ, ਘੁੱਟ ਵੀ ਨਹੀਂ ਭਰੀ ਗਈ, ਅੱਧੀ ਪੀ ਲਈ ਮੈਂ, ਅੱਧੀ ਛੱਡਤੀ। ਕਹਿੰਦੇ ਨਸ਼ੇ ਤੇ ਹੋ ਜਾਏਂਗੀ ਇੰਨੀ ਪੱਤੀ ਤੇ, ਇੱਕ ਪੱਤੀ ਤੇਜ਼ ਆ ਗਈ ਐ ਐਤਕੀਂ ਚਾਹ ਪੱਤੀ। ਸਰਦਾਰ ਜੀ ਹਜੇ ਆਏ ਨਹੀਂ। ਪੀਤੀ ਨੇ ਵਿਚਾਰੀ ਨੇ ਕੱਪੜੇ ਧੋ ਧੋ ਕੇ ਅੱਜ ਧੁੱਪ ਵਧੀਆ ਤੀ, ਤਾਰਾਂ ਭਰਤੀਆਂ। ਹੁਣ ਕਹਿੰਦੀ ਜੇ ਸੁੱਕ ਗਏ ਲਾ ਦਾਂ, ਮੈਂ ਕਿਹਾ ਥੋੜ੍ਹਾ 10 ਕੁ ਮਿੰਟ ਹੋਰ ਧੁੱਪ ਲੱਗੀ ਰਹਿਣ ਦੇ ਇਹਨਾਂ ਨੂੰ, ਧੁੱਪ ਹੈਗੀ। ਕੱਖ ਵੱਢ ਲਿਆ ਪਿੰਦਰ, ਮੱਝਾਂ ਵੀ ਉਸੇ ਨੇ ਬੰਨ੍ਹੀਆਂ ਨੇ। ਮੈਂ ਹੁਣ ਹੌਲੀ ਹੌਲੀ ਅੱਗ ਮਚਾ ਕੇ ਲੈਟੀ ਧਰੀ ਆ ਉਹਦੀ ਰਿੱਝਣੀ। ਹੁਣ ਧਰਨੀ ਆ, ਹਜੇ ਠੰਡੀ ਕਰਨੀ ਪਊ ਇਹ ਬੱਠਲ 'ਚ ਪਾ ਕੇ। ਕੱਲ੍ਹ ਤਾਂ ਸਵੇਰੇ ਹੀ ਧਰਤੀ ਤੀ, ਅੱਜ ਮੇਰਾ ਬਸ ਟਾਈਮ ਜਿਹੀ ਨਹੀਂ ਲੱਗਿਆ। ਇੱਕ ਤੁਹਾਨੂੰ ਪਤਾ ਜਦੋਂ ਆਪਾਂ ਤਕਲੀਫ 'ਚ ਹੋਈਏ ਫਿਰ ਕਾਸੇ ਨੂੰ ਜੀ ਨਹੀਂ ਕਰਦਾ। ਮੈਨੂੰ ਇਹਦੀ ਮੈਂ ਕਿਹਾ ਚੱਲ ਫੇਰ ਧਰੂੰ ਬਸ, ਫੇਰ ਮੈਂ ਦਵਾਈ ਲੈਣ ਬਾਗੀ। ਉੱਥੇ ਪਾਰਸਲ ਵਗੈਰਾ ਕੱਢਣ ਵਾਲੇ ਪਏ ਤੇ ਐਮਰਜੈਂਸੀ, ਕੁਛ ਕੁ ਤਾਂ ਸਰਦਾਰ ਜੀ ਨੂੰ ਚੁਕਾਏ ਤੇ ਕੁਛ ਕੁ ਬਾਹਰੋਂ ਮੈਂ ਲਾ ਕੇ ਆਈ ਹਾਂ। ਜਿਹੜੇ ਜਲਦੀ ਵਾਲੀਆਂ ਭੈਣਾਂ ਤੀ ਹੁਣ ਫਿਰ ਆਪੇ ਸ਼ਹਿਰ ਤੋਂ ਫੜ ਲੈਣਗੇ ਨੇੜੇ ਨੇੜੇ ਦੇ। ਕੀ ਕਰੀਏ ਜੀ, ਇੰਨਾ ਕੰਮ ਹੋਇਆ ਪਿਆ।
ਕੱਲ੍ਹ ਵਾਲੇ ਜਿਹੜੇ ਬਲੌਗ 'ਚ ਸੂਟ ਪਾਏ ਤੇ ਉਹ ਤਾਂ ਮਿੰਟ 'ਚ ਹੀ ਖਤਮ ਹੋ ਗਏ, ਪੂਰੇ ਵੀ ਨਹੀਂ ਹੋਏ। ਉਹ ਮੈਂ ਤਾਂ ਵੈਸੇ ਇੱਕ ਇੱਕ ਸੂਟ ਹੀ ਲੈ ਕੇ ਆਈ ਤੀ ਹਜੇ, ਮੈਂ ਕਿਹਾ ਵੀ ਦੇਖਦੇ ਹਾਂ ਕਸਟਮਰ ਦੀ ਡਿਮਾਂਡ ਕਿੰਨੀ ਕੁ ਆ। ਉਹ ਤੋਂ ਬਾਅਦ ਸ਼ੌਪ ਤੋਂ ਵੀ ਖਤਮ ਹੋ ਗਏ, ਉਹਨਾਂ ਕੋਲ ਵੀ ਦੋ ਦੋ ਹੀ ਸੂਟ ਆਏ ਤੇ ਤਾਂ ਹੀ ਅਸੀਂ ਪਹਿਲਾਂ ਹੀ ਪੂਰਾ ਪੂਰਾ ਸੈੱਟ ਲੈਂਦੇ ਹਾਂ, ਕਿਉਂ ਪਤਾ ਹੁੰਦਾ ਵੀ ਫਿਰ ਬਾਅਦ ਚੋਂ ਮਿਲਦੇ ਨਹੀਂ ਹੁੰਦੇ। ਹੁਣ ਕੱਚਾ ਕੰਮ ਹੋ ਗਿਆ ਤਾਂ ਮੇਰਾ ਸੂਟ ਵੀ ਨਹੀਂ ਰਿਹਾ। ਮੈਂ ਸਵੇਰੇ ਪਾਰਸਲ ਲਾਤਾ ਉਹਦਾ, ਮੈਂ ਕਿਹਾ ਚੱਲ ਹੋਰ ਮਿਲ ਜਾਣਗੇ। ਹੁਣ ਦੇਖੋ, ਕੋਸ਼ਿਸ਼ ਤਾਂ ਹੈਗੀ ਹੈ ਵੀ ਮੰਗਾ ਕੇ ਦੇਵਾਂਗੇ, ਜੇ ਕੋਈ ਐਮਰਜੈਂਸੀ ਹੋ ਗਈ ਤਾਂ ਕੀ ਕਹਿਣਾ, ਨਾ ਹੀ ਮਿਲੇ ਮੁਸ਼ਕਲ ਹੋ ਗਿਆ ਹੈ ਨਾ, ਵੀ ਕੋਈ ਆਪਸ਼ਨ ਹੀ ਨਹੀਂ ਹੈਗੀ। ਪਹਿਲਾਂ ਤਾਂ ਅਸੀਂ ਲੇਟੀਆਂ ਹੀ ਧਰ ਦਿੰਦੇ ਤੇ ਹੁਣ ਅਸੀਂ ਰਿੰਨ ਕੇ ਧਰਨ ਲੱਗ ਗਏ, ਕਹਿੰਦੇ ਰਿੰਨ ਕੇ ਧਰਿਆ ਕਰੋ ਦੁੱਧ, ਫੇਰ ਚੜ੍ਹਦੀ ਹੈ। ਅੱਜ ਸਰਦਾਰ ਜੀ ਤੋਂ ਤੁਸਕਾ ਜਿਹਾ ਮੰਗਾਇਆ ਤੀ ਵੱਡਾ, ਮੈਂ ਕਿਹਾ ਲੋਂਡੇ 'ਚ ਲੋਟ ਨਹੀਂ ਆਉਂਦੀ, ਅਜੇ ਤੇ ਲੈ ਆਵਾਂਗੇ। ਆਪਦਾ ਤਾਂ ਹੁਣ ਕੱਪੜੇ ਲੀੜੇ ਦੇ ਨਹੀਂ ਲੋਟ ਆਉਂਦਾ। ਸਕੂਟਰੀ ਤੇ ਦੇਖ ਲੈ, ਆਉਂਦੀ ਹੋਈ ਇੱਕ ਕੱਪੜਿਆਂ ਦਾ ਲਿਫਾਫਾ ਚੱਕ ਕੇ ਲਈ ਤੀ, ਉਹੀ ਆ ਪਿਆ। ਇੱਕ ਸਿਲਾਈ ਵਾਲੇ ਤਾਂ ਅੰਦਰ ਧਰਤੇ। ਇਹ ਵੀ ਕੁਛ ਕੁ ਨਵੀਂ ਵੈਰਾਈਟੀ ਆਈ ਅੱਜ, ਪਿਓਰ ਖਾਦੀ ਦੇ ਵਿੱਚ ਪ੍ਰਿੰਟਡ ਸੂਟ। ਵਿਚਾਰੀ ਨੇ ਮੇਰੇ ਗਈ ਬਾਅਦ ਫਿਰ ਸਾਰੇ ਪੋਚੇ ਪਾਚੇ ਲਾਏ। ਹਫ਼ਤੇ ਨੂੰ ਅਸੀਂ ਵਿਆਹ ਜਾਣਾ, ਮੇਰੇ ਜਨੇਊ ਹੋ ਗਿਆ, ਹੁਣ ਦੇਖੋ ਕੀ ਬਣਦਾ। ਹਾਂ, ਹੌਲੀ ਹੌਲੀ ਇੱਥੇ ਰਿੱਝੀ ਜਾਊ, ਹਜੇ 7 ਵਜੇ ਰੋਟੀ ਖਾਣਗੇ। ਪਾਣੀ ਗਰਮ ਹੋ ਜਾਂਦੇ, ਆਪਾਂ ਹੁਣ ਇਹਦੇ ਵਿੱਚ ਮੋਠ ਪਾ ਦਾਂਗੇ। ਹੋਰ ਤਾਂ ਕੀ ਬਣਾਈਏ ਜੀ? ਉਹ ਰੋਜ਼ ਗਾਜਰਾਂ ਮਟਰ, ਇਹ ਪਤਾ ਨਹੀਂ ਕਿਉਂ ਗਾਜਰਾਂ ਗੁਜਰਾਂ ਦੀਆਂ ਐਤਕੀ ਨਾ ਮਟਰ ਸਾਡੇ ਜਵਾਕ ਖਾਂਦੇ ਨਹੀਂ ਹੈਗੇ। ਗਾਜਰਾਂ ਤਾਂ ਮਿੱਠੀਆਂ ਆਉਣ ਲੱਗ ਗਈਆਂ, ਕਹਿੰਦੇ ਸਵਾਦ ਨਹੀਂ ਲੱਗਦੀਆਂ। ਤੇ ਇੱਧਰ ਲੇਟੀ ਮੈਂ ਰਿੰਨ ਕੇ ਬੱਠਲ 'ਚ ਕੱਢਤੀ, ਠੰਡੀ ਹੋ ਜੂਗੀ। ਆਹ ਦੇਖੋ ਸਾਡੇ ਜਵਾਕਾਂ ਨੇ ਕਿਵੇਂ ਨਪੁੱਤਿਆਂ ਨੇ ਅਮਲੀ ਦੀ ਅੱਖ ਖੜ੍ਹੀ ਕਰਨ ਵਾਲਾ ਕੰਮ ਕਰਤਾ। ਚਾਹ ਇੰਨੀ ਪੱਤੀ ਪਾਈ ਹੈ, ਆਹ ਪਈ ਲਾਲ ਲਾਲ ਚਾਹ, ਦੋ ਘੁੱਟਾਂ ਨਹੀਂ ਭਰੀਆਂ ਗਈਆਂ। ਦੇਖੋ ਸਾਡੀਆਂ ਕੁੜੀਆਂ ਕੋਠੀ 'ਚ ਕਿੱਥੇ ਚੜ੍ਹੀਆਂ ਫਿਰਦੀਆਂ ਨੇ, ਕਿਵੇਂ ਇਹਨਾਂ ਨੂੰ ਮੌਜਾਂ ਲੱਗ ਰਹੀਆਂ ਨੇ। ਇੱਧਰ ਕੱਟੇ ਨੂੰ ਅੱਚ ਵੀ ਲੱਗ ਰਹੀ ਹੈ, ਮੈਨੂੰ ਧਾਰ ਚੋ, ਛੇਤੀ ਦੁੱਧ ਛੱਡੋ। ਹਜੇ ਕੱਪੜੇ ਸਾਂਭਣ ਵਾਲੇ ਪਏ ਨੇ। ਹੁਣ ਮੈਂ ਕੇਰਾਂ ਮੋਠ ਪਾ ਦਾਂ ਉਹਦੇ ਵਿੱਚ, ਫਿਰ ਦੇਖਦੀ ਹਾਂ। ਲਓ ਜੀ, ਘਿਓ ਮੈਂ ਦੇਸੀ ਪਾ ਲਿਆ ਅੱਜ। ਜੇ ਮੈਂ ਤੇਲ ਕਾੜ ਕੇ ਲਾਉਂਦੀ ਨਾ, ਉਹ ਚਰੜ ਚਰੜ ਕਰਦਾ ਤੜਕਾ। ਫੇਰ ਕਹਿੰਦੇ ਵੀ ਜੇ ਜਨੇਊ ਹੋਇਆ ਹੋਵੇ ਹਨਾ, ਤਾਂ ਤੜਕਾ ਉਹ ਕਰਕੇ ਲਾਈ ਨਾ, ਸਲ ਪੈ ਜੂਗਾ। ਪਰ ਹੁਣ ਵੀ ਮੈਂ ਹੁਣ ਕੱਲਾ ਜੀਰਾ ਭੰਨ ਕੇ ਗੈਸ ਬੰਦ, ਸੌਰੀ, ਜੀਰਾ ਭੁੰਨ ਕੇ ਨਾ ਗੈਸ ਬੰਦ ਕਰ ਜੂੰਗੀ। ਇੱਧਰ ਉੱਧਰ ਫਿਰਦੀਆਂ ਨੂੰ ਲੇਟ ਆਉਣਗੀਆਂ। ਜਦੋਂ ਠੰਡਾ ਹੋ ਗਿਆ, ਫਿਰ ਮੈਂ ਇਹਦੇ ਵਿੱਚ ਪਿਆਜ਼ ਪਾਉਂਗੀ। ਪਿਆਜ਼ ਪਾ ਕੇ ਆਪ ਬਾਹਰੇ ਵਗ ਜੂੰ, ਫਿਰ ਗੈਸ ਬਿੰਦਰ ਤੋਂ ਬੰਦ ਕਰੂੰ। ਫਿਰ ਉਹ ਜਦੋਂ ਫੇਰ ਠੰਡਾ ਹੋ ਗਿਆ, ਫਿਰ ਮੈਂ ਤੜਕਾ ਪਾਊਂ। ਹੋਰ ਬਾਹਲਾ ਕੰਮ ਵੱਧ ਗਿਆ ਤਾਂ। ਲਓ ਜੀ, ਗੈਸ ਆਪਾਂ ਬੰਦ ਕਰਤਾ, ਜੀਰਾ ਆਪਣਾ ਭੁੱਜ ਗਿਆ। ਮਾੜਾ ਜਿਹਾ ਠੰਡਾ ਹੋ ਜਾਣ ਦੇ, ਫਿਰ ਇਹ ਚਿਰੜ ਚਿਰੜ ਕਰੂਗਾ, ਸਲ ਪਊਗਾ। ਹੁਣ ਪੀਤੀ ਹੈ ਨਹੀਂ ਇੱਥੇ।
ਚੁੱਲ੍ਹੇ ਤੇ ਆਪਣੀ ਦਾਲ ਰਹੀ। ਦੇਖੀ ਗੁੜ ਕਿੱਥੇ ਲਿਆ ਕੇ ਧਰਿਆ। ਲੰਘ ਜਾ। ਲੈ ਮੈਨੂੰ ਚੁਕਾ ਦੇ। ਨਹੀਂ ਹੈਂ, ਪਾਣੀ ਘੱਟ ਆ ਦਾਲ 'ਚ, ਤੜਕਾ ਲਾ ਦਾਂ, ਉਬਲਦੀ ਤੀ। ਤੜਕਣੀ ਧਰ ਦਿੰਦੀ ਆ ਭਰ ਕੇ ਉੱਪਰ। ਮੋਠਾਂ ਦੀ ਦਾਲ ਧਰੀ ਅਸੀਂ। ਕੱਟਾ ਬਹਿ ਗਿਆ ਵਿਚਾਰਾ ਗੇੜੇ ਗੂੜੇ ਦੇ ਕੇ।
ਦੇਖੀ ਤੱਤਾ ਰੌਲਾ ਜਿਹਾ ਰੋਲ ਕੇ ਵੀ ਨਹੀਂ ਗਏ ਐਂ ਵਿਚਾਲੇ।
ਹੋਰ ਉਹਨੂੰ ਉਹ ਕਰਨਾ ਦੀ, ਅੱਗ ਲਾਉਣੀ ਦੀ।
ਉੱਤੋਂ ਤੋਂ ਵੀ ਰੋਲ ਤੋਂ ਸਾਰਾ।
ਕੂੜਾ ਬਾੜਾ ਵਿੱਚ ਹੀ ਇਕੱਠਾ ਕਰਤਾ। ਉਹ ਉਧਰ ਪਰਲੇ ਪਾਸੇ ਕਿਵੇਂ ਸਿੱਟਿਆ
ਨਹੀਂ, ਇੱਥੇ ਸੱਟ ਕੇ ਲਾ।
ਕੋਠੇ ਤੋਂ। ਬਸ ਆਈ ਨੇ। ਆ ਗੁੜ ਤਾਂ ਹਜੇ ਮੈਂ ਵਾਲੇ ਜੀ ਧਰ ਦਿੰਦੇ ਆ।
ਡੱਬੇ 'ਚ ਪਾ ਦਾਂ।
ਡੱਬੇ 'ਚ ਤਾਂ ਇਹ ਪੈਣਾ ਹੀ ਨਹੀਂ, ਪੈ ਜਾਊਗਾ, ਪਾ ਕੇ ਦੇਖ ਲੈ। ਹਾਂ ਹਾਂ, ਧਰਦੇ ਆ ਤੈਨੂੰ, ਗਰਮ ਪਈ ਆ ਜੇ ਲੇਟੀ, ਠੰਡੀ ਹੋ ਜਾਂਦੇ। ਆ ਫੀਡ ਲਿਆਂਦਾ ਪਿਆ ਇਹਦਾ।
ਇਹ ਤਾਂ ਹੁਣ ਮੈਂ ਖਵਾ ਦਾ ਮਾੜਾ ਮੋਟਾ ਨਹੀਂ।
ਸਾਤੋਂ ਕਿੱਥੇ ਖਾਂਦਾ ਹੈ, ਉਹਦੀ ਡੋਲ ਦਿੰਦਾ ਇਹ।
ਆਏ ਨਹੀਂ, ਹਰੇ ਚ ਪਾ ਥੋੜਾ ਥੋੜਾ।
ਹਰੇ ਜੀ ਪਾਉਣੀ ਹੁੰਦੀ ਆ ਮੈਂ, ਹਰੇ ਦੇ ਉੱਤੋਂ ਪੱਤੇ ਪੱਤੇ ਚੱਕ ਲੈਂਦਾ। ਜਦ ਇਹਨੂੰ ਗੁੜ ਨਾਲ ਆਦਤ ਪਾ ਲਓ ਖਵਾਉਣ ਦੀ। ਕੀ ਕਰੇ, ਮਿੰਟ 'ਚ ਬੰਦਾ ਕੰਮ ਕਰ ਲੈਂਦਾ ਤੇ ਅੱਧ ਕੰਮਣ ਹੋ ਗਿਆ।
ਉਹ ਲੱਗ ਰਿਹਾ ਆਲੇ ਦੁਆਲੇ ਹਨਾ।
ਕਿਆ ਹੋ ਗਿਆ? ਕਿਆ ਹੋ ਗਿਆ ਕੱਟੇ? ਹਾਂ ਹਾਂ, ਦੁੱਧ ਪੀਣਾ ਇਹਨੇ, ਦੁੱਧ ਪੀਣਾ ਇਹਨੇ, ਦੁੱਧ, ਦੁੱਧ ਪੀਣਾ ਇਹਨੇ। ਖੜ ਜਾ। ਹੋਰ ਪੀਤੀ ਕਿੱਧਰ ਭੱਗ ਗਈ? ਹੋਰ ਮੂੰਹ ਤਾਂ ਹਾਂ ਚੱਕਦਾ। ਪੀਤੀ ਕਿੱਧਰ ਭੱਗ ਗਈ? ਮੈਂ ਸਾਹ ਕੱਪੜੇ ਧਰ ਦਿੰਦੀ। ਦੇਖੀ ਬੋਲ ਵੱਜਿਆ ਬਹੁਤ ਆ ਇਹਨੂੰ। ਆ ਜਾ। ਕਾਮਨ ਕਰਦੀ ਆ, ਲੋਕ ਆਪਣੇ ਕੋਲ ਸਮਾਨ ਧਰ ਕੇ ਜਾਂਦੇ ਨੇ ਫੂਕਣ ਨੂੰ ਕਾਗਜ਼। ਮੈਂ ਕਿਹਾ ਤੁਸੀਂ ਕਬਾੜੀਆਂ ਵੀ ਧੂਈ ਲਾਉਂਦੇ ਨੇ, ਇਹ ਨਿਮੇੜ ਦੇਣਗੇ। ਆ ਆ ਗਈ ਭੈਣ, ਇਹਨੂੰ ਰੋਟੀ ਪਾ ਦੀ ਹੈਗੀ ਜੀ। ਉਰੀ ਖੜ ਜਾ, ਹੋਰ ਰਸੋਈ 'ਚ ਥੋੜੀ ਖਾਏਂਗੀ। ਖੜ ਜਾ, ਖੜ ਜਾ। ਇਹ ਵੀ ਭੇਤ ਪਾ ਗਈ, ਸਿੱਧੀ ਜਾਂਦੀ ਐ। ਫਿਰ ਪਾਉਨੇ ਆ, ਚੱਲ ਤੂੰ ਆਪਦਾ ਇੱਥੇ ਖੜ ਕੇ ਖਾ ਲੈ। ਹੁਣ 2 ਦਿਨ ਹੋ ਗਏ ਲਗਾਤਾਰ ਆਈ ਜਾਂਦੀ, ਨਹੀਂ ਪਤਾ ਫਿਰ 2 ਦਿਨ ਆਵੇ ਨਾ। ਮੈਂ ਤਾਂ ਦਿਨ ਵਾਲਾ ਦੁੱਧ ਪਾ ਦੇਣਾ, ਇੰਨਾ ਚਿਰ ਇਹ ਕਿੱਥੇ ਖੜੂਗੀ? ਉਹ ਉੱਥੇ ਚੱਲ, ਆ ਜਾ ਉੱਥੇ ਆ ਜਾ। ਆ ਭੱਜ।
ਚੱਲ ਚੱਲ।
ਲੈ ਹਟ।
ਚੱਲ।
ਆ ਜਾ, ਖਾ ਲੈ ਦੁੱਧ, ਮੈਂ ਲਿਆਉਣੀ ਅੰਦਰ।
ਇਧਰੋਂ ਦੁੱਧ ਵਾਲੇ ਨੂੰ ਇਹਨੂੰ ਅੱਚ ਵੀ ਲੱਗੀ ਪਈ, ਇਹਦੇ ਡੱਬੀ 'ਚ ਕਿੱਧਰ ਸੁੱਟਤੀ? ਇੱਕ ਤਾਂ ਇਹਦਾ ਵਿਚਾਰੇ ਦਾ ਭਾਂਡਾ ਵੀ ਨਹੀਂ ਛੱਡਦੇ। ਪਰ ਹੋਵੇ ਹੁਣ ਦੇਖ ਲੈ ਕਿੱਥੇ ਰੋੜੀ ਪਈ ਆ। ਆ ਜਾ, ਲੈ ਫੜ ਵੀਰੇ।
ਕੀ ਵਧੀਆ ਜ਼ਿਆਦਾ ਆਉਂਦੀ ਹੈ ਤਾਂ ਆਉਂਦੀ ਨਹੀਂ, ਜ਼ਿਆਦਾ ਆਉਂਦੀ ਹੈ ਤਾਂ ਆਉਂਦੀ ਨਹੀਂ। ਭਕਾਈ ਮਾਰਨ ਵਾਲੀ ਕੀ ਗੱਲ ਹੈ? ਸੱਚੀ ਗੱਲ ਹੈ।
ਅੱਜ ਤਾਂ ਸਮਾਨ ਹੀ ਬਾਹਲਾ ਇਕੱਠਾ ਕਰੀ ਬੈਠੀ ਹੋ, ਲਿਫਾਫੇ ਇੰਨੇ ਆ। ਦਾਣਾ ਇਹਨੂੰ ਧਾਰ ਚੋ ਕੇ ਧਰਨਾ। ਹਾਂਜੀ, ਛੱਡ ਦੇ ਇੱਕ ਮਿੰਟ। ਆਏ ਹਾਏ, ਆਹ ਤੜਕੇ ਵਾਲੀ ਲੇਟੀ ਹੁਣੀ ਧਰ ਦੂੰ ਮੈਂ, ਹੁਣ ਅੱਗ ਮੱਚੀ ਜਾਂਦੀ ਹੈ।